ਆਪ ਦੀ ਸਰਕਾਰ ਤੇਰਾਂ ਜ਼ੀਰੋ ਹੋਣ ਜਾ ਰਹੀ ਹੈ ਪੰਜਾਬ ਦੇ ਵਿੱਚ ਆਉਣ ਵਾਲੀ ਚਾਰ ਤਰੀਕ ਨੂੰ, ਉਸ ਨੂੰ ਕਿਵੇਂ ਦੇਖਦੇ ਹੋ?
ਜੋ ਲੋਕਾਂ ਨੂੰ ਇਹਨਾਂ ਨੇ ਲਾਰੇ ਲਾ ਕੇ ਰੱਖੇ ਸੀ, ਅੱਜ ਸੰਗਤ ਜਿਹੜੀ ਹੈ ਉਹ ਸਿਰਫ ਇੱਕ ਤਰੀਕ ਹੀ ਉਡੀਕ ਰਹੀ ਹੈ। ਇਹ ਤਾਂ ਨਤੀਜਾ ਹੀ ਦੱਸੂਗਾ ਕਿ ਤੇਰਾਂ ਜ਼ੀਰੋ ਆ ਕਿ ਜ਼ੀਰੋ ਤੇਰਾਂ ਵਾ।
ਗੇਜਾ ਰਾਮ ਵਾਲਮੀਕੀ ਉਹਨਾਂ ਨੂੰ ਜਿਹੜੀ ਹੈ ਟਿਕਟ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ ਵਾਲਮੀਕੀ ਭਾਈਚਾਰੇ ਦੀ ਵੋਟ ਦਾ ਕਿੰਨਾ ਕੁ ਫਰਕ ਪਊਗਾ ਅਕਾਲੀ ਦਲ ਨੂੰ ਉਹਨਾਂ ਦੇ ਇਸ ਮੈਦਾਨ ਦੇ ਵਿੱਚ?
ਇਸ ਤਰ੍ਹਾਂ ਦੀ ਟਿਕਟ ਦੇਣ ਦੇ ਨਾਲ ਸਾਰੇ ਦਾ ਸਾਰਾ ਭਾਈਚਾਰਾ ਨਾਲ ਨਹੀਂ ਹੁੰਦਾ ਔਰ ਵਾਲਮੀਕ ਭਾਈਚਾਰੇ ਦੀ ਵੱਡੀ ਗਿਣਤੀ ਵਿੱਚ ਸੰਗਤ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬੜੇ ਲੰਮੇ ਸਮੇਂ ਤੋਂ ਚਲੀ ਆ ਰਹੀ ਹੈ ਔਰ ਸਾਡਾ ਸਾਥ ਵੀ ਜਿਹੜਾ ਉਹ
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ ਹਾਂ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਸਾਰੇ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਤੇ ਕੀਤਾ ਜਾ ਰਿਹਾ ਹੈ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਵਿਧਾਨ ਸਭਾ ਹਲਕਾ ਸਮਰਾਲਾ ਦੇ ਮਾਛੀਵਾੜਾ ਸਾਹਿਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ Bikramjit Singh Khalsa ਦੇ ਵੱਲੋਂ ਅੱਜ ਆਪਣੇ ਦਫ਼ਤਰ ਦਾ ਜਿਹੜਾ ਉਦਘਾਟਨ ਕੀਤਾ ਗਿਆ। ਗੱਲਬਾਤ ਕਰ ਲੈਂਦੇ ਆ। ਖਾਲਸਾ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦਫ਼ਤਰ ਦਾ ਜਿਹੜਾ ਉਦਘਾਟਨ ਹੈ ਮਾਛੀਵਾੜਾ ਸਾਹਿਬ ਦੇ ਵਿੱਚ ਕੀਤਾ ਗਿਆ?
ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੇ ਰੂਪ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਮੈਂ ਹਲਕੇ ਸਮਰਾਲੇ ਦੇ ਦੌਰੇ ਤੇ ਸਵੇਰ ਤੋਂ ਸੀ। ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ ਅਸੀਂ ਇਸ ਵੇਲੇ ਮਾਛੀਵਾੜਾ ਨਗਰ ਦੇ ਵਿੱਚ ਚੋਣ ਦਫ਼ਤਰ ਦਾ ਉਦਘਾਟਨ ਸਰਦਾਰ ਸੰਤਾ ਸਿੰਘ ਉਮੈਦਪੁਰੀ ਜੀ, ਬਾਰਨ ਵਾਲੇ ਸੰਤ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਦੇ ਨਾਲ ਸਰਦਾਰ ਪਰਮਜੀਤ ਸਿੰਘ ਢਿੱਲੋਂ, ਇਹਨਾਂ ਦੀ ਸਾਰੀ ਟੀਮ, ਬਾਜਵਾ ਸਾਹਿਬ ਸਾਡੇ ਐਸਜੀਪੀਸੀ ਦੇ ਮੈਂਬਰ ਔਰ ਸ਼ਹਿਰ ਦੇ ਸਾਰੇ ਇਹਨਾਂ ਦੇ ਆਗੂਆਂ ਦੀ ਹਾਜ਼ਰੀ 'ਚ ਕੀਤਾ ਗਿਆ। ਬੜਾ ਭਰਵਾਂ ਸਹਿਯੋਗ ਆ ਸੰਗਤ ਦਾ ਔਰ ਮੈਨੂੰ ਇਸ ਗੱਲ ਦਾ ਯਕੀਨ ਆ ਕਿ ਇਸ ਹਲਕੇ ਤੋਂ ਅਸੀਂ ਵੱਡੀ ਲੀਡ ਪ੍ਰਾਪਤ ਕਰਾਂਗੇ। ਔਰ ਮੈਂ ਬੇਨਤੀ ਵੀ ਕਰਦਾ ਤੁਹਾਡੇ ਰਾਹੀਂ ਸਾਰੀ ਸੰਗਤ ਨੂੰ ਕਿ ਆਓ ਆਪਾਂ ਇੱਕ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਿਸ਼ਾਨ ਤੱਕੜੀ ਦਾ ਬਟਨ ਦੱਬ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲੈ ਕੇ ਆਈਏ। ਖੇਤਰੀ ਪਾਰਟੀ ਹੋਣ ਦੇ ਨਾਤੇ ਸ਼੍ਰੋਮਣੀ ਅਕਾਲੀ ਦਲ ਹੀ ਸਾਡੀਆਂ ਮੰਗਾਂ ਲੋੜਾਂ ਨੂੰ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦਾ।
ਕਿਵੇਂ ਦੇਖਦੇ ਹੋ ਆਏ ਦਿਨ ਤੁਸੀਂ ਨਵੇਂ-ਨਵੇਂ ਪਿੰਡਾਂ ਦੇ ਵਿੱਚ ਵੀ ਰੋਜ਼ ਰੋਜ਼ਾਨਾ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚ ਰਹੇ ਹੋ, ਲੋਕਾਂ ਦਾ ਉਤਸ਼ਾਹ ਕਿਸ ਤਰ੍ਹਾਂ ਦਾ ਮਿਲ ਰਿਹਾ ਹੈ ਅਕਾਲੀ ਦਲ ਪਾਰਟੀ ਨੂੰ ਗੱਲ ਕਰੀਏ?
ਕੰਮ ਦੀ ਰੁੱਤ ਸੀ, ਚਾਹੇ ਮੀਂਹ ਪੈਂਦਾ ਚਾਹੇ ਗਰਮੀ ਆ, ਅੱਜ ਵੀ ਗਰਮੀ ਦਾ ਦਿਨ ਸੀ, ਸੰਗਤ ਵੱਡੀ ਗਿਣਤੀ ਵਿੱਚ ਨਿਰੰਤਰ ਜਿਹੜੀ ਆ ਉਹ ਪਿੰਡਾਂ ਦੇ ਵਿੱਚ ਆ ਰਹੀ ਹੈ। ਬੜਾ ਭਾਰੀ ਉਤਸ਼ਾਹ ਵਾ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ। ਮੈਂ ਸਮਝਦਾ ਕਿ ਲੋਕ ਅੱਜ ਪਛਤਾ ਰਹੇ ਨੇ ਉਸ ਸਮੇਂ ਨੂੰ ਕਿ ਪਿਛਲੇ ਜਿਹੜੀ ਢਾਈ ਸਾਲ ਪਹਿਲਾਂ ਗਲਤੀ ਹੋਈ ਆ, ਉਹਨੂੰ ਸੁਧਾਰਨ ਦਾ ਇੱਕੋ ਇੱਕ ਮੌਕਾ ਉਹ ਹੈ ਕਿ ਆਪਾਂ ਇੱਕ ਤਰੀਕ ਨੂੰ ਤੱਕੜੀ ਦਾ ਬਟਨ ਦੱਬ ਕੇ ਅੱਗੇ ਪਾਈਏ। ਔਰ ਮੈਨੂੰ ਆਸ ਹੈ ਕਿ ਸੰਗਤ ਵੱਡੀ ਗਿਣਤੀ ਵਿੱਚ ਇਸ ਗਲਤੀ ਨੂੰ ਸੁਧਾਰੇਗੀ ਔਰ ਸ਼੍ਰੋਮਣੀ ਅਕਾਲੀ ਦਲ ਜਿੱਤ ਹਾਸਲ ਕਰੇਗੀ।
ਬੀਜੇਪੀ ਵੱਲੋਂ ਪਿਛਲੇ ਦਿਨੀ ਉਮੀਦਵਾਰ ਜਿਹੜਾ ਚੋਣ ਮੈਦਾਨ ਦੇ ਵਿੱਚ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਗੇਜਾ ਰਾਮ ਵਾਲਮੀਕੀ ਉਹਨਾਂ ਨੂੰ ਜਿਹੜੀ ਹੈ ਟਿਕਟ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ ਵਾਲਮੀਕੀ ਭਾਈਚਾਰੇ ਦੀ ਵੋਟ ਦਾ ਕਿੰਨਾ ਕੁ ਫਰਕ ਪਊਗਾ ਅਕਾਲੀ ਦਲ ਨੂੰ ਉਹਨਾਂ ਦੇ ਇਸ ਮੈਦਾਨ ਦੇ ਵਿੱਚ ਆਉਣ ਦੇ ਨਾਲ?
ਹਰ ਪਾਰਟੀ ਨੇ ਕਿਸੇ ਨਾ ਕਿਸੇ ਭਾਈਚਾਰੇ ਦੇ ਵਿੱਚ ਕੈਂਡੀਡੇਟ ਨੂੰ ਟਿਕਟ ਦੇਣੀ ਹੁੰਦੀ ਆ, ਸੋ ਉਸ ਪਾਰਟੀ ਨੇ ਸੋਚ ਸਮਝ ਕੇ ਟਿਕਟ ਦਿੱਤੀ ਹੈ। ਮੈਂ ਸਮਝਦਾ ਵਾਂ ਕਿ ਇਸ ਤਰ੍ਹਾਂ ਦੀ ਟਿਕਟ ਦੇਣ ਦੇ ਨਾਲ ਸਾਰੇ ਦਾ ਸਾਰਾ ਭਾਈਚਾਰਾ ਨਾਲ ਨਹੀਂ ਹੁੰਦਾ ਔਰ ਵਾਲਮੀਕ ਭਾਈਚਾਰੇ ਦੀ ਵੱਡੀ ਗਿਣਤੀ ਵਿੱਚ ਸੰਗਤ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬੜੇ ਲੰਮੇ ਸਮੇਂ ਤੋਂ ਚਲੀ ਆ ਰਹੀ ਹੈ ਔਰ ਸਾਡਾ ਸਾਥ ਵੀ ਜਿਹੜਾ ਉਹ ਦਊ।
ਪਿਛਲੇ ਦਿਨੀ ਭਗਵੰਤ ਭਗਵੰਤ ਸਿੰਘ ਮਾਨ, ਪੰਜਾਬ ਦੇ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਉਮੀਦਵਾਰ ਜੀਪੀ ਉਹਨਾਂ ਦੇ ਲਈ ਚੋਣ ਪ੍ਰਚਾਰ ਕਰਨ ਦੇ ਲਈ, ਰੋਡ ਸ਼ੋਅ ਕਰਨ ਦੇ ਲਈ ਸਮਰਾਲਾ ਪਹੁੰਚੇ ਸੀਗੇ। ਉਹਨਾਂ ਨੇ ਫਿਰ ਵੀ ਉਹ ਦੁਬਾਰਾ ਤੋਂ ਇੱਕ ਨਾਅਰਾ ਜਿਹੜਾ ਦਿੱਤਾ ਗਿਆ ਸੀ ਪਹਿਲਾਂ ਕਿ ਆਪ ਦੀ ਸਰਕਾਰ ਤੇਰਾਂ ਜ਼ੀਰੋ ਹੋਣ ਜਾ ਰਹੀ ਆ ਪੰਜਾਬ ਦੇ ਵਿੱਚ ਆਉਣ ਵਾਲੀ ਚਾਰ ਤਰੀਕ ਨੂੰ, ਉਸ ਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਸੰਗਤ ਹੀ ਦੱਸੂਗੀ ਵੀ ਕਿ ਤੇਰਾਂ ਜ਼ੀਰੋ ਆ ਕਿ ਜ਼ੀਰੋ ਤੇਰਾਂ ਹੈ। ਹਾਲ ਦੀ ਘੜੀ ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ, ਲੇਕਿਨ ਮੈਨੂੰ ਇੰਨਾ ਪਤਾ ਕਿ ਢਾਈ ਸਾਲ ਤੋਂ ਜੋ ਲੋਕਾਂ ਨੂੰ ਇਹਨਾਂ ਨੇ ਲਾਰੇ ਲਾ ਕੇ ਰੱਖੇ ਸੀ, ਅੱਜ ਸੰਗਤ ਜਿਹੜੀ ਹੈ ਉਹ ਸਿਰਫ ਇੱਕ ਤਰੀਕ ਹੀ ਉਡੀਕ ਰਹੀ ਹੈ। ਇਹ ਤਾਂ ਨਤੀਜਾ ਹੀ ਦੱਸੂਗਾ ਕਿ ਤੇਰਾਂ ਜ਼ੀਰੋ ਆ ਕਿ ਜ਼ੀਰੋ ਤੇਰਾਂ ਵਾ, ਲੇਕਿਨ ਮੈਂ ਸਮਝਦਾ ਕਿ ਢਾਈ ਸਾਲਾਂ ਦੀ ਮਾੜੀ ਕਾਰਗੁਜ਼ਾਰੀ ਸਰਕਾਰ ਦੀ ਨੂੰ ਦੇਖ ਕੇ ਲੋਕ ਵੋਟਾਂ ਪਾਉਣ।
ਆਪਣਾ ਮੇਨ ਮੁਕਾਬਲਾ ਜਿਹੜਾ ਤੁਸੀਂ ਇਸ ਹਲਕੇ ਦੇ ਵਿੱਚ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ, ਕਿਹਨਾਂ ਦੇ ਨਾਲ ਮੰਨਦੇ ਪਏ ਹੋ ਇਸ ਟਾਈਮ ਮੇਨ ਜੇ ਲਾਈਨ ਦੇ ਵਿੱਚ?
ਇਸ ਵੇਲੇ ਮੁਕਾਬਲਾ ਕਾਂਗਰਸ ਦੇ ਨਾਲ ਹੈ ਜੀ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਹੈ ਉਹ ਪਿਛਲੀ ਵਾਰ ਐਮਪੀ ਸਾਹਿਬ ਉਸ ਪਾਰਟੀ ਦੇ ਸੀ, ਇਸ ਕਰਕੇ ਉਹਨਾਂ ਦੇ ਨਾਲ ਸਾਡਾ ਮੁਕਾਬਲਾ ਵਾ ਔਰ ਮੁੱਖ ਤੌਰ ਦੇ ਉੱਤੇ ਉਹਨਾਂ ਦੇ ਹੀ ਨਾਲ ਇਹ ਮੈਂ ਮੰਨਦਾ ਕਿ ਕਿਸੇ ਕਿਸੇ ਹਲਕੇ ਦੇ ਵਿੱਚ ਤਿਕੋਣਾ ਵੀ ਹੈ, ਜ਼ਿਆਦਾਤਰ ਕਾਂਗਰਸ ਨਾਲ।
ਪਿਛਲੇ ਦਿਨੀ ਜਦੋਂ ਕੱਲ ਰੋਡ ਸ਼ੋਅ ਸੀ ਭਗਵੰਤ ਸਿੰਘ ਮਾਨ ਦਾ, ਗੁਰਪ੍ਰੀਤ ਸਿੰਘ ਜੀਪੀ ਹੋਣੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਹਿੰਦੇ ਡੇਢ ਤੋਂ ਦੋ ਲੱਖ ਦੇ ਜਿੱਤ ਜਿਹੜੀ ਹਾਸਲ ਕਰਨੀ ਹੈ ਮੈਂ ਇਸ ਹਲਕੇ ਦੇ ਵਿੱਚੋਂ, ਕਿਵੇਂ ਦੇਖਦੇ ਹੋ?
ਇਹਦੇ ਬਾਰੇ ਮੈਂ ਕੀ ਕਹਿ ਸਕਦਾ, ਇਹ ਤਾਂ ਸੰਗਤ ਦੱਸੂਗੀ ਕਿ ਕਿਹਨੂੰ ਕਿੰਨੀਆਂ ਵੋਟਾਂ ਪੈਂਦੀਆਂ ਨੇ। ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਮੈਂ ਤਾਂ ਇਹ ਕਹਿਣਾ ਕਿ ਬਸ ਚਾਰ ਤਰੀਕ ਨੂੰ ਉਡੀਕੋ।
ਤਾਂ ਬਿਲਕੁਲ ਜੀ, ਇਹ ਸਨ ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਉਮੀਦਵਾਰ Bikramjit Singh Khalsa, ਜਿਨ੍ਹਾਂ ਦਾ ਕਹਿਣਾ ਹੈ ਕਿ ਆਏ ਦਿਨ ਚੋਣ ਪ੍ਰਚਾਰ ਹੈ ਜਿਹੜਾ ਅਕਾਲੀ ਦਲ ਨੂੰ ਭਰਵਾਂ ਹੁੰਗਾਰਾ ਜਿਹੜਾ ਪਿੰਡਾਂ ਦੇ ਵਿੱਚ ਮਿਲ ਰਿਹਾ ਹੋਇਆ। ਦਫ਼ਤਰ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ ਸੀਗੇ ਮਾਛੀਵਾੜਾ ਸਾਹਿਬ ਦੇ ਵਿੱਚ ਅੱਜ, ਜਿੱਥੇ ਉਹਨਾਂ ਨੇ ਦੱਸਿਆ ਕਿ ਜਿਹੜੀ ਆਉਣ ਵਾਲੀ ਚਾਰ ਤਰੀਕ ਹੈ, ਇੱਕ ਤਰੀਕ ਨੂੰ VOTING ਹੋ ਜਾਣੀ ਹੈ ਪੰਜਾਬ ਦੇ ਵਿੱਚ ਤੇ ਚਾਰ ਤਰੀਕ ਨੂੰ ਜਿਹੜੇ ਨਤੀਜੇ ਨੇ ਚੋਣ ਲੋਕ ਸਭਾ ਚੋਣਾਂ ਦੇ ਉਹ ਆ ਜਾਣੇ ਨੇ, ਕਿ ਕਿਹੜੀ ਪਾਰਟੀ ਨੂੰ ਲੋਕ ਫਤਵਾ ਦੇ ਕੇ ਲੋਕ ਸਭਾ ਦੇ ਵਿੱਚ ਜਿਤਾ ਕੇ, ਕਿਹੜੇ ਹਲਕੇ ਦੇ ਵਿੱਚੋਂ ਕਿਹੜੇ ਉਮੀਦਵਾਰ ਨੂੰ ਜਿਤਾ ਕੇ ਫਤਿਹਗੜ੍ਹ ਸਾਹਿਬ ਤੋਂ ਭੇਜਦੇ ਨੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five Channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।